ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨਾਲ ਤਾਂ ਟੋਲ ਹੀ ਠੀਕ ਸੀ ਸੋ ਇਹ ਮਨੋਪਤਰੀ ਅਸੀਂ ਆਉਂਦੇ ਨਹੀਂ ਸੜਕਾਂ ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿੰਮੇ ਫਰਜ ਕਰ ਲੋ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨੂੰ ਤਾਂ ਟੋਲ ਹੀ ਠੀਕ ਸੀ ਸੋ ਇਹ ਮਨੋਪਤਰੀ ਅਸੀਂ ਆਉਂਦੇ ਨਹੀਂ ਸੋ ਪੀ ਡਬਲਯੂ ਡੀ ਨੂੰ ਸਖਤਤਾ ਦਿੱਤਾ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜਿੱਥੇ ਤੁਹਾਨੂੰ ਆਉਂਦੀ ਹੈ ਤੁਹਾਡੇ ਧਿਆਨ ਚ ਆਉਂਦੀ ਹੈ ਤਾਂ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ ਹਾਂ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ ਹੈ ਉਹ ਉਹ ਸੜਕਾਂ ਜਿਹੜੀਆਂ ਆਰ ਡੀ ਐਫ ਦੇ ਥਰੂ ਰੂਰਲ ਡਵੈਲਪਮੈਂਟ ਦੇ ਥਰੂ ਬਣਦੀਆਂ ਨੇ ਮੰਡੀ ਕਨ ਬੋਰਡ ਦੇ ਥਰੂ ਬਣਦੀਆਂ ਨੇ ਉਹਦੇ ਵਿੱਚ ਮੈਂ ਇਹ ਕਹਿਣਾ ਚਾਹਣਾ ਅਸੀਂ ਸੁਪਰੀਮ ਕੋਰਟ ਗਏ ਹੋਏ ਆ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰ ਚੂੜੀ ਜੀ ਦੇ ਅੱਗੇ ਲੱਗਿਆ ਅਗਲੇ ਹਫਤੇ ਫੈਸਲਾ ਹੋ ਜਾਊਗਾ ਅਸੀਂ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਲੀਗਲ ਸੈਸ਼ਨ ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਆ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰਚੂਦ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ ਚ ਲੱਗਿਆ ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ ਕਮਾਡਾ ਉਹ ਹੱਕ ਹੈ ਅਸੀਂ ਕੋਈ ਪੀਖ ਨਹੀਂ ਮੰਗਦੇ ਰੂਲ ਗਵਰਨਮੈਂਟ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਕੇਂਦਰ ਕੋਲੇ ਰੁਕਿਆ ਪਿਆ ਇੱਕ ਤਸੀ ਬਦਲਤਾ ਜਿਵੇਂ ਉਹ ਕਹਿੰਦੇ ਸੀ ਹਾਂ ਇਸ ਤੋਂ ਪਹਿਲਾਂ ਫਾਈਨੈਂਸ਼ੀਅਲ ਰੈਗੂਲਰਟੀਜ਼ ਹੋਈਆਂ ਨਹੀਂਆਂ ਪਿਛਲੇ ਸਰਕਾਰਾਂ ਨੇ ਗਲਤ ਸਾਤੇ ਪੈਸਾ ਯੂਜ਼ ਕਰ ਲਿਆ ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ ਤੇ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ ਸਾਡੀਆਂ 67000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰ ਬੋੜਨਾ ਸੰਬੰਧਿਤ 67000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ ਤੋਂ ਮੰਡੀਆਂ ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ ਮੰਡੀਆਂ ਚ ਫਸਲਾਂ ਆਉਂਦੀਆਂ ਸਾਡੀਆਂ ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ ਫਿਰ ਇਹਦੇ ਵਿੱਚ ਪੰਚਾਇਤਾਂ ਦੇ ਜਿਨ੍ਹਾਂ ਨੇ ਪੈਸੇ ਪਏ ਨੇ ਸਾਰੇ ਖਰਚਣ ਲਈ ਤੇ ਡਿਪਟੀ ਕਮਿਸ਼ਨ ਨੂੰ ਖਾਸ ਤੌਰ ਤੇ ਕਿਹਾ ਗਿਆ ਜਿਨ੍ਹਾਂ ਨੇ ਰੇਗਾ ਦੇ ਜਾਂ ਜਿਨ੍ਹਾਂ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਖਰਚੋ ਇਹ ਨਾ ਹੋਵੇ ਕਿ ਤੁਹਾਡੇ ਸਾਈਨ ਕਰਕੇ ਪੈਸਾ ਰੁਕਿਆ ਪਿਆ ਬਾਅਦ ਚੋਂ ਪੈਸਾ ਲੈਪਸ ਹੋ ਗਿਆ ਜਾਂ ਕੇਂਦਰ ਦੀ ਸਕੀਮ ਹੈ 40 60 ਦੀ ਜਾਂ 30 70 ਦੀ ਬੱਜ ਪਤਾ ਲੱਗਿਆ ਜੀ ਆਪਣੇ 30 ਨਾ ਪਾਉਣ ਕਰਕੇ 70 ਵੀ ਵਾਪਸ ਚ ਲੈ ਗਿਆ। ਦਿੱਕਤੀ ਕੁਛ ਨੂੰ ਸਖਤ ਅਦੇਦ ਕੀਤੀ ਗਈ ਹੈ। ਘੰਟਾ ਭਾਵੇਂ ਵੱੱਦ ਲਾ ਲਓ ਦਫ਼ਤਰ ਚ ਪਰ ਕੋਈ ਫਾਈਲ ਪੈਂਡਿੰਗ ਨਹੀਂ ਰਹਿਣੀ ਚਾਹੀਦੀ। ਪਿੰਡਾਂ ਦੇ ਵਿੱਚ ਜਿਹੜੇ ਪਿੰਡ ਚ ਕਿਸੇ ਚ ਆਰਓ ਫਿਲਟਰ ਵਾਟਰ ਚਾਹੀਦਾ ਹੈ, ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ, ਕਿਤੇ ਕੋਈ ਐਂਬੂਲੈਂਸ ਚਾਹੀਦੀ ਹੈ, ਬੱਸ ਅੱਡਾ ਚਾਹੀਦਾ ਹੈ। ਜੋ ਪਿੰਡ ਤੋਬਿਆਂ ਦਾ, ਛੱਪੜਾਂ ਦਾ ਕੋਈ ਕੰਮ ਹੈ। ਪੈਸੇ ਕਰਕੇ ਨਹੀਂ ਰੁਕਣਾ ਚਾਹੀਦਾ, ਪੈਸਾ ਪਿਆ ਹੈ। ਖਰਚਣ ਦੀ ਹਦਾਇਤ ਦਿੱਤੀ ਹੋਈ ਹੈ ਤੁਸੀ। ਕਿਉਂਕਿ ਜਦੋਂ ਅਸੀਂ ਖਰਚ ਦਿੰਨੇ ਆ ਫਿਰ ਅਸੀਂ ਸੈਂਟਰ ਨੂੰ ਕਹਿੰਦੇ ਆ ਕਿ ਅਸੀਂ ਤਾਂ ਖਰਚ ਤੇ ਲਿਆਓ ਜੀ ਹੋਰ ਦਿਓ ਆਦਰਵਾਇਜ਼ ਉਹ ਕਹਿੰਦੇ ਨੇ ਤੁਹਾਡੇ ਕੋਲੇ ਪਹਿਲਾਂ ਵਾਲੇ ਪਏ ਨੇ ਜੀ ਇਹ ਪਹਿਲਾਂ ਲੀਆਂ ਸਕਾਰਾਂ ਨੇ ਜਿਹੜੀਆਂ ਹੱਤਾਂ ਪਾਈਆਂ ਹੋਈਆਂ ਉਹ ਬਦਲ ਨਹੀਂ ਆਣਾਂ